ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਪਤਵੰਤੇ ਸੱਜਣ ਇਕੱਠੇ ਹੋਏ ਹਾਂ ਇੱਥੇ ਆਪਣੇ ਚੌਂਕ ਦੇ ਵਿੱਚ। ਇੱਥੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਸੀ ਤੇ ਜਥੇਦਾਰ ਬਲਕਾਰ ਸਿੰਘ ਢਿੱਲੋ ਸਾਹਿਬ ਜੀ, ਉਹਨਾਂ ਦੇ ਬਹੁਤ ਅਸੀਂ ਰਿਣੀ ਹਾਂ, ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੇ ਐਕਸੀਡੈਂਟ ਹੋਣ ਤੋਂ ਇੱਕ ਰੋਡ ਬੰਦ ਕਰਕੇ ਜਿਹਨੇ ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਬਚਾਇਆ ਵਾ। ਇੱਥੇ ਇੰਨੀਆਂ ਤੇਜ਼ ਤੇਜ਼ ਸਪੀਡ 'ਚ ਗੱਡੀਆਂ ਆਉਂਦੀਆਂ ਸੀ ਵੀ ਜਿਹੜਾ ਇੱਕ ਦੂਜੇ ਦਾ ਪਤਾ ਨਹੀਂ ਲੱਗਦਾ ਤੇ ਉਹ ਮੌਤ ਦਾ ਕਾਰਨ ਬਣ ਜਾਂਦੇ ਸੀ। ਤੇ ਇੱਥੇ ਇਹਨਾਂ ਨੇ ਇੱਕ ਡੇਰਾ ਵੀ ਬਹੁਤ ਸੋਹਣਾ ਡੇਰਾ ਤਿਆਰ ਕੀਤਾ ਹੋਇਆ ਵਾ, ਜਿੱਥੇ 700 ਫੁੱਟ ਡੂੰਘਾ ਨਾ ਬੋਰ ਕਰਾਇਆ ਹੋਇਆ ਵਾ, ਜਿਹਦਾ ਪਾਣੀ ਬਹੁਤ ਦੂਰ ਦੂਰ ਤੋਂ ਲੋਕ ਆ ਕੇ ਪੀਂਦੇ ਆ। ਲੰਗਰ ਵੀ ਇੱਥੇ ਮਿਲਦਾ ਵਾ 24 ਘੰਟੇ ਤੇ ਆਉਣ ਜਾਣ ਵਾਲੇ ਲੋਕੀ ਇੱਥੋਂ ਸੇਫ ਹੋ ਗਏ ਆ। ਤੇ ਬਹੁਤ ਹੀ ਭਾਰੀ ਇੱਥੇ ਬੂਟਿਆਂ ਦਾ ਜੰਗਲ ਸੀ, ਜੇ ਰਾਤ ਨੂੰ ਲੋਕ ਡਰਦੇ ਲੰਘਦੇ ਨਹੀਂ ਸੀ ਤੇ ਉਹ ਆਪਣੀ ਜ਼ਿੰਦਗੀ ਤੋਂ ਕਈ ਹੱਥ ਵੀ ਧੋ ਬਹਿੰਦੇ ਸੀ। ਪਰ ਜਦੋਂ ਦਾ ਇਹਨਾਂ ਡੇਰਾ ਬਣਾਇਆ ਵਾ ਤੇ ਇੱਥੇ ਨਿਸ਼ਾਨ ਸਾਹਿਬ ਵੀ ਇਹਨਾਂ ਨੇ ਚੜ੍ਹਾਇਆ ਵਾ ਤੇ ਆਉਂਦੇ ਜਾਂਦੇ ਰਾਹੀ ਪ੍ਰਸ਼ਾਦਾ ਵੀ ਛਕਦੇ ਆ। ਤੇ ਅਸੀਂ ਪਰਮਾਤਮਾ ਅਗਾੜੀ ਇਹੀ ਅਰਦਾਸ ਕਰਦੇ ਹਾਂ ਵੀ ਜਥੇਦਾਰ ਢਿੱਲੋ ਸਾਹਿਬ ਚੜ੍ਹਦੀ ਕਲਾ ਵਿੱਚ ਰਹਿਣ ਤੇ ਪਰਮਾਤਮਾ ਦੀ ਜ਼ਿੰਦਗੀ ਲੰਮੀ ਕਰੇ ਬੜੀ ਬੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਕਾਰ ਸਿੰਘ ਢਿੱਲੋ ਸਾਹਿਬ ਚੋਹਲਾ ਸਾਹਿਬ ਦੇ ਵਿੱਚ ਰਹਿੰਦੇ ਆ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ। ਇਹਨਾਂ ਨੇ ਬੜੇ ਵਧੀਆ ਕੰਮ ਕੀਤੇ ਆ ਜੀ। ਇਹਨਾਂ ਨੇ 7-700 ਫੁੱਟ ਬੋਰ ਕਰਾਏ ਆ। ਇਹਨਾਂ ਨੇ ਜਿੰਨਾ ਇਲਾਕੇ ਦੇ ਜਿੱਥੇ ਆ ਡੇਰਾ ਵਾ, ਬਾਬੇ ਤਾਰਾ ਹੋਣਾ ਡੇਰਾ ਇੱਥੇ ਬਣਿਆ ਵਾ, ਇੱਥੇ ਵੀ ਬੋਰ ਕਰਾਇਆ। ਲੋਕ ਰਾਜਸਥਾਨ ਤੱਕ ਪਾਣੀ ਲੈ ਕੇ ਜਾਂਦੇ ਆ, ਰਾਜਸਥਾਨ ਤੱਕ, ਜੰਮੂ ਕਸ਼ਮੀਰ ਤੱਕ ਪਾਣੀ ਲੈ ਕੇ ਇੱਥੋਂ ਜਾਂਦੇ ਆ। ਬਹੁਤ ਸ਼ੁੱਧ ਪਾਣੀ ਆ। ਹੋਰ ਵੀ ਕਈਆਂ ਥਾਵਾਂ ਤੇ ਇਹਨਾਂ ਨੇ ਬੋਰ ਕਰਾਏ ਆ। ਬੜਾ ਇਲਾਕੇ ਵਾਸਤੇ ਬੜਾ ਸੋਚਦੇ ਆ ਬਾਬਾ ਜੀ। ਇਹਨਾਂ ਦਾ ਧੰਨਵਾਦ ਜੀ। ਇਹ ਬਹੁਤ ਨੇਕ ਬੰਦੇ ਆ ਤੇ ਇਹਨਾਂ ਨੂੰ ਮਹਾਰਾਜ ਚੜ੍ਹਦੀ ਕਲਾ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਟੈਂਕੀ ਆ 5-6 ਹਜ਼ਾਰ ਲੀਟਰ ਦੀ, ਇੱਥੇ 700 ਫੁੱਟ ਬੋਰ ਕਰਾਇਆ ਵਾ, ਕੋ ਪਾਣੀ ਪੀਣ ਯੋਗ ਕਿਤੇ ਰਹਿ ਨਹੀਂ ਗਿਆ ਇਲਾਕੇ ਦੇ ਵਿੱਚ, ਤੇ ਇਸ ਕਰਕੇ ਇਹ ਸਾਨੂੰ ਲੋੜ ਪਈ। ਇਸ ਟੈਂਕੀ ਦਾ ਪਾਣੀ ਜੰਮੂ ਕਸ਼ਮੀਰ ਨੂੰ, ਰਾਜਸਥਾਨ ਨੂੰ, ਬੰਬੇ, ਕਲਕੱਤੇ ਤੱਕ, ਪਤਾ ਨਹੀਂ ਕਿੱਥੋਂ ਤੱਕ ਜਾਂਦਾ ਵਾ। ਤੇ ਮਹਾਰਾਜ ਮਿਹਰ ਦੇ ਨਾਲ ਲੋਕੀ ਪੀਂਦੇ ਪਾਣੀ, ਠੰਡਾ ਪਾਣੀ ਨਾਲ ਲੱਗੀ ਆ, ਆਪਣਾ ਵਾਟਰ ਕੂਲਰ ਲੱਗਾ ਵਾ। ਇਹਦੇ ਟੈਂਕੀ ਦਾ ਬਹੁਤ ਜ਼ਿਆਦਾ ਸੁੱਖ ਆ। ਸਾਰੇ ਟਰੱਕਾਂ ਵਾਲੇ ਭਰਾਈਆਂ ਨੂੰ ਲਾਏ ਨੇ ਭਰ ਭਰ ਕੇ ਨਜ਼ਾਰੇ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਤੋਂ ਬਿਨਾਂ ਹੋਰ ਤੁਸੀਂ ਕਿੱਥੇ ਕਿੱਥੇ ਕਰਵਾਏ ਜੀ ਬੋਰ ਤੇ ਟੈਂਕੀਆਂ ਲਵਾਈਆਂ ਜੀ?
ਹੋਰ ਤੇ ਬਾਬੇ ਦੂਖ ਨਿਵਾਰਨ ਸਾਹਿਬ ਇੱਕ ਕਰਾਇਆ ਬੋਰ ਵੀ 700 ਫੁੱਟ ਨੂੰ ਕਰਾਇਆ ਵਾ, ਤੇ ਇੱਕ ਆਪਾਂ ਕਰਾਇਆ ਬਾਬੇ ਭੋਲਾ ਡੇਰੇ ਕਰਾਇਆ ਵਾ, ਇੱਕ ਆਪਣੇ ਘਰ ਦੇ ਲਾਗੇ ਕਰਾਇਆ ਵਾ, ਸਾਰੇ ਥਾਂ ਟੈਂਕੀਆਂ ਲਾਈਆਂ। ਇੱਕ ਥਾਣੇ ਵੀ ਕਰਾਤਾ ਜੀ, ਥਾਣੇ 'ਚ ਲੋਕੀ ਆਉਂਦੇ ਵਿਚਾਰੇ, ਉਹ ਪਾਣੀ ਪੀਣ, ਵਧੀਆ ਪਿਓਰ ਪਾਣੀ ਪੀਣ। ਅੱਗੇ 150 ਫੁੱਟ, 200 ਫੁੱਟ ਦਾ ਪਾਣੀ ਉਹ ਨਿਰਾ ਜ਼ਹਿਰ ਸੀਗਾ। ਇਹ ਕਰਕੇ ਸਾਨੂੰ ਜ਼ਰੂਰੀ ਸੇਵਾ ਕਰਨੀ ਪਈ ਹੈ। ਇਸ ਕਰਕੇ ਲੋਕੀ ਬਿਮਾਰੀ ਤੋਂ ਬਚਣਗੇ ਤੇ ਚੰਗਾ ਪਾਣੀ ਪੀਣਗੇ।
ਬਾਬਾ ਜੀ, ਸਮਾਜ ਨੂੰ ਕੀ ਸੇਧ ਦੇਣਾ ਚਾਹੁੰਦੇ ਜੀ ਤੁਸੀਂ? ਕੀ ਮੈਸੇਜ ਦੇਣਾ ਚਾਹੁੰਦੇ ਜੀ ਲੋਕਾਂ ਨੂੰ ਜੀ?
ਲੋਕਾਂ ਦੇ ਇਹੋ ਆਨੇ ਚੱਲ ਜਿਹੜਾ ਪਾਣੀ ਜਿੰਨਾ ਮਰਜ਼ੀ ਖੜੋ ਇੱਥੋਂ ਭਰ ਭਰ ਕੇ, ਹੋਰ ਕੀ, ਜੇ ਨਹੀਂ ਕਰ ਸਕਦਾ ਬੋਰ ਜਿਹੜਾ, ਤੇ ਪਾਣੀ ਵਧੀਆ ਖੜੋ। ਇਹ ਕਿਹੜੀ ਕੋਈ ਗੱਲ, ਕੋਈ ਸ਼ਰਮ ਵਾਲੀ ਗੱਲ, ਖੜਦੇ ਪਾਣੀ। ਆਪਾਂ ਉੱਦਾਂ ਪਾਣੀ ਬਾਹਰ ਦੇਸ਼ਾਂ 'ਚ ਮੁੱਲ ਲੈਂਦੇ ਹਾਂ। ਅਮਰੀਕਾ ਚੱਲ ਜਾਓ, ਕੈਨੇਡਾ ਚੱਲ ਜਾਓ, ਉੱਥੇ 1 ਡਾਲਰ ਦਾ 5-5 ਲੀਟਰ ਮਸਾਂ ਪਾਣੀ ਮੁੱਲ ਮਿਲਦਾ ਵਾ। ਇਹਦੇ ਫ੍ਰੀ ਪਾਣੀ ਜਿੰਨਾ ਮਰਜ਼ੀ ਵਰਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਰੱਬ ਇੱਕ ਗੁੰਝਲਦਾਰ ਬੁਝਾਰਤ, ਤੇ ਰੱਬ ਇੱਕ ਗੋਰਖ ਧੰਦਾ। ਪੇਚ ਇਸ ਦੇ ਖੋਲਣ ਲੱਗਿਆਂ ਕਾਫਰ ਹੋ ਜੇ ਬੰਦਾ। ਕਾਫਰ ਹੋਣੋਂ ਡਰ ਕੇ ਵੀ ਤੂੰ ਖੋਜੋਂ ਮੂਲ ਨਾ ਖੁੰਝੀਂ। ਲਾਈ ਲੱਗ ਮੋਮਨ ਦੇ ਨਾਲੋਂ ਇੱਕ ਖੋਜੀ ਕਾਫਰ ਚੰਗਾ। ਲਾਈ ਲੱਗ ਮੋਮਨ ਦੇ ਨਾਲੋਂ ਇੱਕ ਖੋਜੀ ਕਾਫਰ ਚੰਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਇਹ ਸਿਰਫ ਗੁਰੂ ਪੰਥ ਨੂੰ ਜਾਂ ਆਪਣੇ ਜਨਤਾ ਨੂੰ, ਪੰਜਾਬ ਜਨਤਾ ਨੂੰ ਇਹ ਸਿਰਫ ਦੱਸਣ ਵਾਸਤੇ ਅੱਜ ਆਏ ਆ ਕਿ ਅਸੀਂ ਜੋ ਵੀ ਕੀਤਾ ਵਾ, ਜਨਤਾ ਦੇ ਭਲੇ ਵਾਸਤੇ ਕੀਤਾ ਵਾ। ਜੇ ਕੋਈ ਡੂੰਘੇ ਬੋਰ ਕਰਾਏ, 7-7 ਫੁੱਟ ਡੂੰਘੇ, ਇਸੇ ਕਰਕੇ ਕਰਾਏ ਵੀ ਲੋਕੀ ਅੱਜ ਤੋਂ 20-20 ਸਾਲ ਪਹਿਲਾਂ ਕਰਾਏ ਆ ਵੀ ਲੋਕੀ ਬਹੁਤ ਗੰਦਾ ਪਾਣੀ ਪੀਂਦੇ ਆ ਤੇ ਬਹੁਤ ਪਾਣੀ ਜਿਹੜੇ ਨਾਲ ਬਿਮਾਰੀ ਲੱਗਦੀਆਂ। ਤੇ ਬਾਕੀ ਜਿੱਥੇ ਖਾਲ ਬਣਾਏ ਪੱਕੇ ਹੀ 9-9 ਇੰਚ ਤਿੰਨ ਖਾਲ ਬਣਾਏ ਆ, ਸਿਰਫ ਲੋਕਾਂ ਵਾਸਤੇ ਵੀ ਲੋਕੀ ਪਾਣੀ ਲਾਉਣ ਆਪਣੇ ਖੇਤਾਂ ਨੂੰ ਤੇ ਵੀ ਨਾ ਵੀ ਵਧੀਆ, ਨਾਲੇ ਪਾਣੀ ਵਧੀਆ ਹੁੰਦਾ, ਫਸਲ ਚੰਗੀ ਹੁੰਦੀ ਆ। ਹੋਰ ਜੇ ਅਸੀਂ ਇੱਕ ਨਹਿਰ ਤੇ ਡੇਰਾ ਬਣਾਇਆ, ਇੱਥੇ ਬਹੁਤ ਐਕਸੀਡੈਂਟ ਹੁੰਦੇ ਸੀਗੇ, ਬਹੁਤ ਮਹੀਨੇ ਵਿੱਚ 5-10 ਬੰਦੇ ਮਰ ਹੀ ਜਾਂਦੇ ਸੀਗੇ। ਤੇ ਉਹਦੇ ਬਚਾਅ ਵਾਸਤੇ ਮਹਾਰਾਜ ਮਿਹਰ ਨਾਲ ਹੁਣ 10-15 ਸਾਲ ਹੋ ਗਿਆ, ਉੱਥੇ ਕਿਸੇ ਝੀੜ ਵੀ ਨਹੀਂ ਆਈ। ਇਸੇ ਤਰ੍ਹਾਂ ਹੋਰ ਜੇ ਅਸੀਂ ਉਹ ਸੇਵਾ ਕੀਤੀ ਤਾਂ ਥਾਣਾ ਛੱਪੜ ਡਿੱਗ ਪੈਣ ਲੱਗਾ, ਉੱਥੇ 1000 ਟਰਾਲੀ ਮਿੱਟੀ ਪਾਈ। ਕੁੜੀਆਂ ਸਕੂਲ ਡੁੱਬ ਗਿਆ ਹੈਗਾ ਪਾਣੀ 'ਚ, ਉੱਥੇ 500 ਟਰਾਲੀ ਮਿੱਟੀ ਪਾਈ। ਇੱਦਾਂ ਬਾਬੇ ਸ਼ਹੀਦ ਗੁਰਦੁਆਰਾ ਰਾਣੀ ਵਾਲਾ, ਉੱਥੇ ਅਸੀਂ 500 ਟਰਾਲੀ ਮਿੱਟੀ ਪਾਈ ਤੇ 50 ਰੇਤ ਸਟਾਈ। ਤੇ ਬਾਕੀ ਜਿਹੜੇ ਖਾਲ ਬਣਾਏ 2-2, 3-3 ਕਿਲੋਮੀਟਰ ਲੰਮੇ ਬਣਾਏ। ਜੋ ਕੁਛ ਅਸੀਂ ਬਣਾਇਆ ਵੀ ਜਨਤਾ ਵਾਸਤੇ ਬਣਾਇਆ, ਸਿਰਫ ਸੇਵਾ ਵਾਸਤੇ ਬਣਾਇਆ ਵਾ। ਤੇ ਬਾਕੀ ਪਾਣੀ ਠੰਡੇ ਦਾ ਜਿਹੜੀਆਂ ਕੈਂਡੀਆਂ ਲਾਈਆਂ ਵਾ, ਉਹ ਵੀ ਬਹੁਤ ਡੂੰਘੇ ਬੋਰ ਕਰਾ ਕੇ ਲਾਈਆਂ ਵੀ ਲੋਕੀ ਵਧੀਆ ਪਾਣੀ ਪੀਣ ਤੇ ਵਧੀਆ ਜੀਵਨ ਜੀਵਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।